ਇਹਨਾਂ ਨੇ ਵੀਹ ਫਾਇਰ ਕਰਤੇ ਆ ਸਵੇਰ ਦੇ।
ਬਾਹਰ ਸੁੱਟੇ ਦਾ ਗੱਲ ਕਰਿਓ।
ਭਾਜੀ, ਫਾਇਰ ਹੋਇਆ ਜੀ ਕੋਈ?
ਫਾਇਰ ਹੋਇਆ ਜੀ, ਗੋਲੀ ਚੱਲਣ ਡਈ ਹੈ ਜਨਾਬ।
ਫੈਰ ਹੋਏ ਆ, ਫੈਰ ਹੋਏ ਆ।
ਕਿਸ ਗੱਲ ਕਰਕੇ,
ਇਹ ਗੋਲੀ ਚੱਲਦੀ ਆ।
ਹਾਂਜੀ,
ਕਿਸ ਗੱਲ ਕਰਕੇ ਫਾਇਰ ਕੀਤੇ ਆ ਜੀ?
ਕੋਰਟ ਤੋਂ ਜ਼ਮੀਨ ਦਾ ਕਬਜ਼ਾ ਲੈਣ ਆਇਆ ਜੀ।
ਅਸੀਂ ਅਸੀਂ ਕੋਰਟ ਤੋਂ ਜ਼ਮੀਨ ਦਾ ਕਬਜ਼ਾ ਲੈ ਰਹੇ ਆ, ਅਸੀਂ ਕੋਈ ਧੱਕੇਸ਼ਾਹੀ ਨਹੀਂ ਕਰ ਰਹੇ।
ਮਾਲ ਮਹਿਕਮਾ ਨਾਲ ਆਇਆ, ਪੁਲਿਸ ਨਾਲ ਆਈ ਆ।
ਕਿੰਨੇ ਕਿੰਨੇ ਬੰਦੇ ਆ ਜੀ?
ਇਹਨੇ ਫਾਇਰ ਕਰਤੇ ਆ, ਚਾਲੀ ਪੰਜਾਹ ਬੰਦੇ ਸੱਦੇ ਨੇ ਉਹਨੇ ਜੀ।
ਉਹ ਕੀ ਬਣਦੇ ਆ ਵੇਖੋ।
ਉਹ ਪੁਲਿਸ ਦੇ ਸਾਹਮਣੇ ਫਾਇਰ ਹੋਇਆ ਜੀ?
ਪੁਲਿਸ ਦੇ ਸਾਹਮਣੇ ਫਾਇਰ ਕੀਤੇ, ਨਾਇਬ ਤਹਿਸੀਲਦਾਰ ਕੋਲ ਖਲੋਤੇ, ਮਾਲ ਦਾ ਮਹਿਕਮਾ ਨਾਲ ਆਇਆ ਕਬਜ਼ਾ ਦਿਵਾਉਣ ਵਾਸਤੇ, ਇਹਨੇ ਫਾਇਰ ਕਰਤੇ ਆ ਜੀ।
ਕਿੰਨੀ ਜਗ੍ਹਾ ਤੁਹਾਡੀ?
ਚਾਰ ਤਿੰਨ ਚਾਰ ਫਾਇਰ ਕੀਤੇ ਆ।
ਸਾਡਾ ਇੱਕ ਕਿੱਲਾ ਇੱਕ ਕਿੱਲਾ ਜ਼ਮੀਨ ਦਾ, ਸੱਤ ਕਨਾਲਾਂ ਬਾਰਾਂ ਮਰਲੇ ਟੋਟਲ ਜ਼ਮੀਨ ਆ ਜੀ।
ਹਾਂ।
ਅਸੀਂ ਉਹ ਕਬਜ਼ਾ ਲੈਣ ਵਾਸਤੇ ਕੋਰਟਾਂ ਦੇ ਆਰਡਰਾਂ ਨਾਲ ਆਏ ਆ, ਉਹਨੇ ਫਾਇਰਿੰਗ ਕਰਤੀ ਆ ਜੀ। ਉਹ ਵੇਖੋ, ਉਹ ਰਫਲਾਂ ਲੈ ਕੇ ਖੜੇ ਆ ਜੀ।
ਕੌਣ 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 ਆਇਆ? ਕੌਣ ਕੌਣ ਨਾਲ ਆਇਆ?
ਨਾਇਬ ਤਹਿਸੀਲਦਾਰ ਸਾਹਿਬ ਨੌਸ਼ਹਿਰਾ ਮੱਝਾ ਸਿੰਘ, ਚੌਂਕੀ ਇੰਚਾਰਜ ਨੌਸ਼ਹਿਰਾ ਮੱਝਾ ਸਿੰਘ, ਪੁਲਿਸ ਨਾਲ ਆਈ ਆ ਸਾਨੂੰ ਕਬਜ਼ਾ ਦਿਵਾਉਣ ਵਾਸਤੇ।
ਹਾਂ। ਹਾਂ।
ਸਾਰਾ ਕੁਝ ਸਾਡਾ ਲੀਗਲ ਆ, ਕੋਰਟ ਦੇ ਆਰਡਰ ਆਏ ਨੇ ਮਾਲ ਨੂੰ ਵੀ ਤੇ ਪੁਲਿਸ ਨੂੰ ਵੀ, ਤੇ ਕਬਜ਼ਾ ਲੈਣਾ ਆ, ਉਹਨੇ ਗੋਲੀ ਚਲਾਤੀ ਆ ਜੀ ਗਾੜੀਓਂ, ਗੋਲੀ ਚਲਾਤੀ ਆ ਜੀ।
ਹਾਂ। ਗੋਲੀ ਚਲਾਤੀ ਹੈ ਜੀ?
ਆਹ ਵੇਖੋ, ਟਰੈਕਟਰਾਂ ਦੇ ਉੱਤੇ, ਬੰਦਿਆਂ ਦੇ ਉੱਤੇ ਗੋਲੀਆਂ ਚੱਲੀਆਂ।
ਹਾਂਜੀ ਹਾਂਜੀ।
ਕੋਈ ਨਹੀਂ ਕਰ ਤੁਹਾਡੇ, ਕੋਈ ਗੱਲ।
ਐਸਐਚਓ ਗਏ ਆ ਕਿਤੇ ਬਾਹਰ।
ਹੈ ਜੀ, ਫਾਇਰ ਹੋਇਆ। ਆਓ ਦੇਖੋ ਜੀ, ਫਾਇਰ ਹੋਇਆ,
ਹਾਂਜੀ ਹਾਂਜੀ, ਪਟਵਾਰੀ ਸਾਹਿਬ ਨੂੰ ਕੱਢਣ ਲੱਗੇ ਸੀ ਪਰ ਉਹ ਭੱਜ ਕੇ ਟਰੱਕ ਕੋਲੇ ਹੋ ਗਏ।
ਫਾਇਰ ਹੋਇਆ।
ਸਰ, ਉਹਨਾਂ ਫਿਰ ਚਾਰ ਬੰਦੇ ਆ ਕੇ ਖੜ ਜਾਂਦੇ ਆ।
ਹਲਕਾ ਕਲੇਰ ਖੁਰਦ ਜੀ। ਅੱਜ ਮਾਨਯੋਗ ਸੈਸ਼ਨ ਅਦਾਲਤ ਜੀ ਦੇ ਹੁਕਮਾਂ ਮੁਤਾਬਕ ਨਾਇਬ ਤਹਿਸੀਲਦਾਰ ਸਾਹਿਬ ਦੀ ਹਾਜ਼ਰੀ ਵਿੱਚ, ਪੁਲਿਸ ਪ੍ਰੋਟੈਕਸ਼ਨ ਦੀ ਹਾਜ਼ਰੀ 'ਚ ਆਪਾਂ ਜੀ ਜ਼ਮੀਨ ਦਾ ਦਖਲ ਦਿਵਾਉਣ ਆਏ ਹਾਂ। ਪਿੰਡ ਕਲੇਰ ਖੁਰਦ ਜੀ। ਇਹ ਸੱਤ ਕਨਾਲ ਬਾਰਾਂ ਮਰਲੇ ਸੀ ਜੀ। ਤੇ ਦੂਸਰੀ ਧਿਰ ਵੱਲੋਂ ਆਪਾਂ ਗਏ ਆ ਜੀ ਪੁੱਛਣ ਵੀ ਤੁਹਾਡੇ ਕੋਲ ਕੋਈ ਸਟੇ ਜਾਂ ਐਰਾ ਵਗੈਰਾ ਕੁਛ ਹੈਗਾ ਤੇ ਪੇਸ਼ ਕੀਤਾ। ਉਹਨਾਂ ਦਾ ਨਾਂ ਜੀ ਜਿਹੜਾ ਰਣਜੀਤ ਸਿੰਘ ਆ, ਬਾਕੀ ਹੋਰਾਂ ਅਣਪਛਾਤੇ, ਨਾਲ ਉਹਨਾਂ ਦਾ ਲੜਕਾ ਸੀ ਤੇ ਹੋਰ ਬੱਚੇ ਬੰਦੇ ਸੀ ਨਾਲ ਉਹਨਾਂ ਦੇ। ਤੇ ਅਸੀਂ ਤੇ ਇਹੋ ਪੁੱਛਣ ਗਏ ਹਾਂ ਜੀ ਉਹਨਾਂ ਨੂੰ, ਕੋਈ ਤੁਹਾਡੇ ਕੋਲ ਸਟੇ ਹੈਗਾ ਜਾਂ ਦੱਸਿਆ ਜਾਏ। ਗਰਦੌਰ ਸਾਹਿਬ ਗਏ ਸੀ ਨਾਲ, ਤੇ ਉਹਨਾਂ ਸਾਡੇ ਵੱਲ ਜੀ ਜਵਾਬ ਦੇਣ ਦੀ ਬਜਾਏ ਉਲਟੇ ਫਾਇਰ ਕੱਢਣੇ ਸ਼ੁਰੂ ਕਰ ਦਿੱਤੇ।
ਕਿੰਨੇ ਫਾਇਰ ਕੀਤੇ ਆ ਜੀ?
ਫਾਇਰ ਜੀ ਮੇਰੀ ਹਾਜ਼ਰੀ ਦੇ ਤਿੰਨ ਚਾਰ ਹੋਏ ਆ, ਬਾਕੀ ਅਣਗਿਣਤ ਫਾਇਰ ਹੋਏ ਆ। ਬਾਅਦ ਚ ਆਪਾਂ ਤੇ ਉੱਥੋਂ ਆ ਗਏ ਆ ਜੀ।
ਕਿੱਦਾਂ ਜਾਨ ਬਚਾਈ ਆਪਣੀ ਫਿਰ?
ਜਾਨ ਜੀ ਆਪਾਂ ਇਦਾਂ ਸਾਈਡ ਤੇ ਹੋ ਕੇ, ਉੱਥੇ ਜੀ ਟਰੱਕ ਖੜੇ, ਟਰੱਕ ਦੇ ਸਾਈਡ ਤੇ ਹੋ ਕੇ ਜੀ ਆਪਾਂ ਆਪਣੀ ਜਾਨ ਬਚਾ ਕੇ ਆਏ ਆ ਜੀ।
ਕੀ ਮੰਗ ਕਰਦੇ ਹੋ?
ਮੰਗ ਜੀ ਅਸੀਂ ਤੇ ਸਰਕਾਰੀ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਨ ਗਏ ਜੀ, ਉਹਨਾਂ ਨੇ ਉਲਟਾ ਜੀ ਗਲਤ ਕੀਤੇ ਫਾਇਰ, ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਬੰਦ ਕਰਨੀ ਚਾਹੀਦੀ ਆ ਜੀ।
ਬਿਨਾਂ ਕੰਮ ਤੋਂ ਹੀ ਵਾਪਸ ਆ ਗਏ ਬੰਦੇ?
ਨਹੀਂ ਜੀ, ਅਜੇ ਗਏ ਆ, ਹੁਣ ਦੇਖੋ ਕੀ ਕਰਦੇ, ਆਪਾਂ ਤਾਂ ਇੱਥੇ ਖੜੇ ਆ ਜੀ। ਹੁਣ ਵਾ- ਉਹਨਾਂ ਨੂੰ ਰੋਕ ਦਿੱਤਾ ਫਿਲਹਾਲ ਵੀ ਤੁਸੀਂ ਰੁਕੋ ਅਜੇ ਕਾਰਵਾਈ।
ਕਿਹੜਾ ਕਿਹੜਾ ਅਧਿਕਾਰੀ ਤੁਹਾਡੇ ਨਾਲ ਆਇਆ?
ਮੇਰੇ ਨਾਲ ਜੀ ਗਰਦੌਰ ਸਾਹਿਬ ਲਖਵਿੰਦਰ ਸਿੰਘ ਆਏ ਤੇ ਨਾਇਬ ਤਹਿਸੀਲਦਾਰ ਆਏ ਜੀ ਤੇ ਪੁਲਿਸ ਪੁਲਿਸ ਦੇ ਮੁਲਾਜ਼ਮ ਆਏ ਜੀ ਚਾਰ ਜੀ।
ਪੁਲਿਸ ਦੀ ਮੌਜੂਦਗੀ ਵਿੱਚ ਕੱਢੇ ਆ ਜੀ?
ਪੁਲਿਸ ਦੀ ਮੌਜੂਦਗੀ ਵਿੱਚ ਕੱਢੇ ਗਏ ਆ ਜੀ।
ਕਾਨੂੰਗੋ ਜੀ, ਸ- ਨੌਸ਼ਹਿਰਾ ਮੱਝਾ ਸਿੰਘ, ਤੇ ਇਸ ਵੇਲੇ ਅਸੀਂ ਪਿੰਡ ਕਲੇਰ ਖੁਰਦ ਦੇ ਵਿੱਚ ਖੜੇ ਹਾਂ ਤੇ ਮਾਨਯੋਗ ਅਦਾਲਤ ਦੇ ਹੁਕਮਾਂ ਮੁਤਾਬਕ ਜਿਹੜਾ ਕਬਜ਼ਾ ਸੀ ਉਹ ਫਸਲ ਅਹ, ਦਵਾਉਣਾ ਸੀ ਜ਼ਮੀਨ ਦਾ, ਸੱਤ ਕਨਾਲ ਬਾਰਾਂ ਮਰਲੇ।
ਕਿੰਨੀ ਫਸਲ ਸੀ? ਹਾਂਜੀ।
ਤੇ ਹਲੇ ਅਸੀਂ ਮੌਕੇ ਤੇ ਆ ਕੇ ਪਹੁੰਚੇ ਹਾਂ। ਜਿਹੜੀ ਦੂਸਰੀ ਪਾਰਟੀ ਉਹਨਾਂ ਨੂੰ ਪੁੱਛਣ ਗਏ ਕਿ ਤੁਹਾਡੇ ਕੋਲ ਸਟੇ ਵਗੈਰਾ ਕੋਰਟ ਦਾ ਹੈ ਤੇ ਸਾਨੂੰ ਦੇ ਦਿਓ, ਨਹੀਂ ਤੇ ਅਸੀਂ ਅਸੀਂ ਵਾਪਸ ਚੱਲ ਜਾਂਗੇ। ਇਸ ਤੋਂ ਪਹਿਲਾਂ ਕਿ ਸਾਡੇ ਨਾਲ ਗੱਲ ਕਰਦੇ, ਮੇਰੇ ਪਰਿਵਾਰ ਤੇ ਉਹਨਾਂ ਨੇ ਫਾਇਰਿੰਗ ਕਰ
ਕਿੰਨੇ ਫਾਇਰ ਕੀਤੇ ਆ ਜੀ?
ਤਕਰੀਬਨ ਤਿੰਨ ਚਾਰ ਰੌਂਡ ਨਿਕਲੇ ਆ ਫਾਇਰ।
ਤੇ ਅ,
ਤੇ ਇਹ ਇਹ ਥੋੜਾ ਜਿਹਾ ਅਮ, ਅੱਗੇ ਅਸੀਂ ਫਿਰ ਇਹਨਾਂ ਭੱਜ ਗਏ, ਟਰੱਕ ਦੀ ਓਟ ਲੈ ਕੇ ਆਪਣੀ ਜਾਨ ਬਚਾਈ ਤੇ ਹੁਣ ਅਸੀਂ ਥੋੜਾ ਪਿੱਛੇ ਹਟ ਗਏ।
ਕੀ ਮੰਗ ਕਰਦੇ ਹੋ?
ਅਸੀਂ ਮੈਂ ਇਹ ਮੰਗ ਕਰਦੇ ਹਾਂ ਕਿ ਸਰਕਾਰੀ ਕੰਮ ਦੇ ਵਿੱਚ, ਅਦਾਲਤੀ ਕੰਮ ਦੇ ਵਿੱਚ, ਜਿਹੜੇ ਅਦਾਲਤੀ ਹੁਕਮ ਸੀ ਉਹਦੇ ਵਿੱਚ ਇਹਨਾਂ ਨੇ ਵਿਘਨ ਪਾਇਆ, ਸ- ਕਾ- ਅਮ, ਅਦਾਲਤ ਦੇ ਹੁਕਮਾਂ ਦੀ ਜਿਹੜੀ ਉਲੰਘਣਾ ਕੀਤੀ ਹੈ ਤੇ ਇਹਨਾਂ ਦੇ ਜੋ ਬਣਦੀ ਸਰਕਾਰੀ ਕਾਰਵਾਈ, ਜਿਸ ਤਰ੍ਹਾਂ ਪਰਚਾ ਵਗੈਰਾ ਦਰਜ ਹੋਣਾ ਚਾਹੀਦਾ।
ਆ ਕੰਮ ਰੁਕਿਆ ਪਿਆ ਜੀ ਕਿਸ ਤਰ੍ਹਾਂ?
ਫਿਲਹਾਲ ਅਸੀਂ ਤੇ ਖੜੇ ਹਾਂ ਪਾਸੇ ਜੀ, ਅਸੀਂ ਰੁਕਿਆ।
ਚੌਂਕੀ ਇੰਚਾਰਜ ਨੌਸ਼ਹਿਰਾ ਨੌਸ਼ਹਿਰਾ ਮੱਝਾ ਸਿੰਘ।
ਕੀ ਗੱਲ ਹੋਈ ਹੈ ਇੱਥੇ?
ਇਹ ਜੀ ਸੈਸ਼ਨ ਕੋਰਟ ਦਾ ਹੁਕਮ ਸੀ ਜੀ।
ਹਾਂਜੀ।
ਤੇ ਪਟਵਾਰੀ ਸਾਹਿਬ ਤੇ ਗਰਦੌਰ ਤੇ ਨਾਇਬ ਸਾਹਿਬ ਆਏ ਸੀ ਕਬਜ਼ਾ ਕਰਾਉਣ ਜੀ, ਤੇ ਦੂਜੀ ਤੇ ਰਣਜੀਤ ਸਿੰਘ ਆ, ਉਹਨਾਂ ਨੇ ਅੱਗੇ ਕਬਜ਼ਾ ਨਹੀਂ ਹੋਣ ਦਿੱਤਾ ਜੀ ਤੇ ਉਲਟਾ ਮੁਲਾਜ਼ਮਾਂ ਨੂੰ ਗਾਲ ਮੰਦਾ।
ਕੋਈ ਫਾਇਰ ਫੁਰ ਵੀ ਹੋਇਆ ਜੀ?
ਇਹ ਤਫਤੀਸ਼ ਕਰਨੀ ਜੀ।
ਤਫਤੀਸ਼ ਕਰਦੇ ਹੋ?
ਹਾਂ, ਤਫਤੀਸ਼ ਦਾ ਵਿਸ਼ਾ।